ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ ਜਿਨ੍ਹਾਂ ਨੂੰ ਸਤ ਸੰਗਤ ਪ੍ਰਾਪਤ ਹੋਇਆ, ਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਗੁਰਬਾਣੀ ਦੀ ਲੜੀਵਾਰ ਕਥਾ ਚੱਲਦੀ ਆ ਰਹੀ ਹੈ। ਚਾਰ ਸੌ ਤਿੰਨ ਅੰਗ ਤੇ ਇਹ ਕਥਾ ਹੈ। ਆਓ ਰਲ ਮਿਲ ਕੇ ਲਾਹੇ ਪ੍ਰਾਪਤ ਕਰੀਏ। ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਫਕੜੇ ਸਾ ਮੁੱਕਦੀ ਚੱਲੀ ਰੈਣ। ਲਾਹਾ ਲੈਣ ਵਾਸਤੇ ਸੰਸਾਰ ਦੇ ਉੱਤੇ ਆਏ ਹਾਂ। ਕਾਹਦਾ ਲਾਹਾ ਲੈਣਾ ਹੈ? ਉਹ ਲਾਹਾ ਕਿਹੜਾ ਹੈ? ਮਹਾਰਾਜ ਜੀ ਕਹਿੰਦੇ, ਆਇਓ ਪੜਨ ਸੁਣਨ ਕੋ ਬਾਣੀ। ਗੁਰਬਾਣੀ ਪੜਨ ਸੁਣਨ ਵਾਸਤੇ ਸੰਸਾਰ ਦੇ ਵਿੱਚ ਆਇਆ, ਆਪਣੇ ਜੀਵਨ ਨੂੰ ਸਫਲਾ ਬਣਾਉਣ ਵਾਸਤੇ, ਉਹ ਪਰਮੇਸ਼ਰ ਨੂੰ ਮਿਲਣ ਵਾਸਤੇ ਸੰਸਾਰ ਦੇ ਵਿੱਚ ਆਇਆ। ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਸੰਸਾਰ ਦੇ ਵਿੱਚ ਆਇਆ। ਜਦੋਂ ਮਾਤਾ ਦੇ ਗਰਭ ਦੇ ਵਿੱਚ ਇਹ ਬੱਚਾ ਹੁੰਦਾ, ਉਦੋਂ ਇਹਦੀ ਜਿਹੜੀ ਸੁਰਤੀ ਆ, ਆਤਮਾ ਜਿਹੜੀ, ਉਹ ਪਰਮਾਤਮਾ ਦੇ ਨਾਲ ਜੁੜੀ ਹੁੰਦੀ ਆ। ਉਹ ਨਾਮ ਦੇ ਸਿਮਰਨ ਦੇ ਨਾਲ ਇਹਨੂੰ ਬਚਾ ਕੇ ਰੱਖਿਆ ਹੁੰਦਾ। ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਹਾਰਾਜ ਦੀ ਬਾਣੀ ਦੱਸਦੀ ਹੈ, ਸੱਚੇ ਪਾਤਸ਼ਾਹ ਦੱਸਦੇ ਨੇ, ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਆਪਣਾ ਨਾਮ ਦੇ ਕੇ, ਆਪਣਾ ਸਿਮਰਨ ਦੇ ਕੇ ਇਹਦੀ ਰੱਖਿਆ ਕੀਤੀ ਆ, ਕਿਉਂਕਿ ਸਿਮਰਨ ਦੇ ਵਿੱਚ ਪਾਵਰ ਬਹੁਤ ਵੱਡੀ ਆ।
ਸਿਮਰਨ ਦੇ ਵਿੱਚ ਪਾਵਰ ਬਹੁਤ ਵੱਡੀ ਆ। ਸਿਮਰਨ ਜੇ ਜੀਵ ਨੂੰ ਗਰਭ ਦੇ ਵਿੱਚ ਬਿਨਾਂ ਕੁਝ ਖਾਧਿਆਂ ਪੀਤਿਆਂ ਰੱਖ ਸਕਦਾ ਹੈ, ਤੇ ਉਹ ਬਾਹਰ ਵੀ ਖਾਧਿਆਂ ਪੀਤਿਆਂ ਰੱਖ ਸਕਦਾ ਹੈ। ਮੇਰੇ ਚੇਤਾ ਆ ਗਿਆ, ਯਾਦ ਆ ਗਈ ਵਿਚਾਰ ਚਲਦੀ ਤੋਂ, ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੇ ਵੀਡੀਓ ਦੇਖਿਓ ਹੁਣ ਵੀ YouTube ਦੇ ਉੱਤੇ, ਫੇਸਬੁੱਕ ਤੇ ਨੇ। ਉਹ ਸਮੇਂ ਤਾਂ ਉਹ ਵੱਡੀਆਂ ਰੀਲਾਂ ਬਣਦੀਆਂ ਤੇ ਜਿਹੜੀਆਂ ਵੀ ਸੀ ਆਰ ਵਾਲੀਆਂ ਹੁੰਦੀਆਂ ਨੇ। ਸਵਾ ਸਾਲ ਭੋਰਾ ਸਾਹਿਬ ਦੇ ਵਿੱਚ ਬੈਠ ਕੇ ਸਵਾ ਸਾਲ ਤਪ ਕੀਤਾ, ਕੁਝ ਵੀ ਜਲ ਪਾਣੀ, ਕੋਈ ਪ੍ਰਸਾਦਾ ਪਾਣੀ, ਕੋਈ ਕੁਝ ਨਹੀਂ ਸਕਿਆ। ਸਵਾ ਸਾਲ ਚੌਂਕੜਾ ਮਾਰ ਕੇ ਉਹ ਪਰਮੇਸ਼ਰ ਦੀ ਇੰਨੀ ਬੰਦਗੀ ਕੀਤੀ, ਇੰਨੀ ਭਗਤੀ ਕੀਤੀ, ਇੰਨਾ ਨਾਮ ਸਿਮਰਨ ਕੀਤਾ। ਨਾਮ ਸਿਮਰਨ ਦੇ ਵਿੱਚ ਐਡੀ ਪਾਵਰ ਆ ਵੀ ਬਿਨਾਂ ਪ੍ਰਸਾਦੇ ਤੋਂ ਵੀ ਬੰਦਾ, ਪਾਣੀ ਤੋਂ ਵੀ ਬੰਦਾ ਰਹਿ ਸਕਦਾ। ਨਾਮ ਦੀ ਪਾਵਰ, ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਨਾਮ ਤੋਂ ਬਿਨਾਂ ਤਾਂ ਬੰਦਾ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ। ਟਾਈਮ ਹੁੰਦਾ ਪ੍ਰਸਾਦੇ ਦਾ ਵੀ ਦੁਪਹਿਰੇ ਛਕਣਾ ਇੱਕ ਵਜੇ, ਜਦੋਂ ਸਮਾਂ ਆ ਜਾਂਦਾ ਬੰਦੇ ਦੇ ਖੋਹ ਪੈਣ ਲੱਗ ਜਾਂਦੀ ਹੈ, ਕਾਲਜੇ 'ਚ ਭੁੱਖ ਲੱਗਣ ਲੱਗ ਜਾਂਦੀ ਹੈ, ਭੱਜਦਾ ਰਸੋਈ ਵੱਲ ਨੂੰ। ਪਰ ਜਦੋਂ ਨਾਮ ਦਾ ਅਸਰ ਹੁੰਦਾ, ਨਾਮ ਦੀ ਪਾਵਰ ਹੁੰਦੀ ਆ, ਫੇਰ ਨਹੀਂ ਲੱਗਦੀ ਹੈ। ਸਵਾ ਸਾਲ ਉਹ ਤਪ ਕੀਤਾ, ਸਰੀਰ ਹੱਡਾਂ ਦੀ ਮੁੱਠੀ ਰਹਿ ਗਿਆ ਸੀ। ਚੈੱਕ ਕਰ ਸਕਦੇ ਹੋ ਫੇਸਬੁੱਕ ਤੇ, YouTube ਦੇ ਉੱਪਰ ਭਰ ਲਓ ਤਪੋਵਨ ਢੱਕੀ ਸਾਹਿਬ। ਨਾਮ ਦੀ ਪਾਵਰ ਬਹੁਤ ਵੱਡੀ ਆ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਆਪ ਨਾਮ ਜਪਿਆ ਤੇ ਜੋ ਉਹਨਾਂ ਨੇ ਆਪ ਕੀਤਾ ਤੇ ਉਹੀ ਸਾਨੂੰ ਕਰਵਾ ਰਹੇ ਹਨ। ਹੁਣ ਜਿਹੜਾ ਕੰਮ ਪਿਓ ਨੇ ਕੀਤਾ ਹੋਇਆ ਉਹਨੂੰ ਪਤਾ ਹੈ, ਉਹੀ ਉਹ ਆਪਣੇ ਪੁੱਤਰ ਨੂੰ ਦੱਸਦਾ ਵੀ ਇਹਨੂੰ ਐਂ ਕਰਨਾ, ਇਹਨੂੰ ਐਂ ਕਰਨਾ। ਤੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਇਹ ਦੱਸਦੇ ਨੇ, ਸਿੱਖਿਆ ਦਿੰਦੇ ਨੇ। ਅਸੀਂ ਨਾਮ ਜਪਣ ਵਾਸਤੇ ਸੰਸਾਰ ਦੇ ਵਿੱਚ ਕੇਵਲ ਨਾਮ। ਮਹਾਰਾਜ ਜੀ ਕਹਿੰਦੇ ਨਾਨਕ ਕੈ ਘਰ ਕੇਵਲ ਨਾਮ, ਇਸੇ ਘਰ ਦੇ ਵਿੱਚੋਂ ਨਾਮ ਮਿਲਦਾ। ਮਾਫ ਕਰਿਓ, ਕਈ ਕਹਿਣਗੇ ਜੀ ਅਸੀਂ ਨਾਮ ਲੈ ਕੇ ਆਏ ਹਾਂ ਜੀ। ਨਾਮ ਕੋਈ ਦੁਕਾਨ ਤੋਂ ਥੋੜ੍ਹਾ ਮਿਲਦਾ, ਨਾਮ ਤਾਂ ਗੁਰੂ ਦੇ ਘਰ ਦੇ ਵਿੱਚੋਂ ਮਿਲਦਾ, ਗੁਰੂ ਦਿੰਦਾ।
ਨਾਨਕ ਕੇ ਘਰ ਕੇਵਲ ਨਾਮ, ਇੱਥੋਂ ਨਾਮ ਗੁਰੂ ਤੋਂ ਮਿਲਦਾ ਹੈ। ਸੋ ਆਓ ਨਾਮ ਜਪੀਏ, ਸੇਵਾ ਕਰੀਏ। ਆਓ ਕਰੋ ਸਰਵਣ ਗੁਰਬਾਣੀ ਕਹਿੰਦੀ ਕੀ ਆ, ਸਾਡਾ ਗੁਰੂ ਕਹਿੰਦਾ ਕੀ ਆ। ਆਸਾ ਘਰ ਗਿਆਰਵਾਂ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਹੈ, ਵਾਹਿਗੁਰੂ ਕੇਵਲ ਇੱਕ ਹੈ। ਸੱਚੇ ਗੁਰਾਂ ਦੀ ਦਇਆ ਦੁਆਰਾ ਉਹ ਪ੍ਰਾਪਤ ਹੁੰਦਾ ਹੈ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਕਹਿੰਦੇ ਬਹਿਰੂਪੀਆ ਬਹੁਤਿਆਂ ਤਰੀਕਿਆਂ ਨਾਲ ਸਾਂਗ ਵਿਖਾਲਦਾ ਹੈ। ਜਿਹੜਾ ਬਹਿਰੂਪੀਆ ਉਹ ਬੜੇ ਤਰੀਕਿਆਂ ਨਾਲ ਸਾਂਗ ਵਿਖਾਲਦਾ ਹੈ, ਕਦੇ ਕੁਛ ਬਣ ਜਾਂਦਾ ਹੈ, ਕਦੇ ਕੁਛ ਬਣ ਜਾਂਦਾ ਹੈ। ਆ ਦੇਖਿਆ ਨਾ, ਕਈ ਆਪਣੇ ਨਗਰਾਂ ਦੇ ਵਿੱਚ ਆਉਂਦੇ ਨੇ, ਬਹਿਰੂਪੀਏ ਬਣੇ ਹੁੰਦੇ ਆ, ਉਹ ਕਦੇ ਕਿਹੜਾ ਰੂਪ ਧਾਰਨ ਕਰ ਲੈਂਦੇ ਨੇ, ਕਦੇ ਕਿਹੋ ਜਿਹੇ ਬਣ ਜਾਂਦੇ ਆ, ਕਦੇ ਕਿਹੋ ਜਿਹੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਬਹਿਰੂਪੀਆ ਬਹੁਤਿਆਂ ਤਰੀਕਿਆਂ ਨਾਲ ਸਾਂਗ ਵਿਖਾਲਦਾ ਹੈ, ਪਰ ਉਹ ਉਸ ਤਰ੍ਹਾਂ ਦਾ ਹੀ ਰਹਿੰਦਾ ਹੈ ਜਿਹੋ ਜਿਹਾ ਉਹ ਹੈ। ਉਹ ਜਿਹੋ ਜਿਹਾ ਹੈ ਉਹ ਉਸੇ ਤਰ੍ਹਾਂ ਦੀ ਰਹਿੰਦਾ, ਪਰ ਉਹ ਇੱਕ ਸਾਂਗ ਵਿਖਾਉਂਦਾ, ਇੱਕ ਕਰਕੇ ਵਿਖਾਉਂਦਾ ਹੈ। ਅੱਗੇ ਕੀ ਕਹਿੰਦੇ ਨੇ? ਅਨਕ ਜੋਨ ਪਰਮਿਓ ਭਰਮ ਭੀਤਰ, ਸੁਖੈ ਨਾਹੀ ਪਰਵੇਸਾਰੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਸੰਦੇਹ ਦੇ ਰਾਹੀਂ ਬਹੁਤਿਆਂ ਜਨਮਾਂ ਅੰਦਰ ਭਟਕਦਾ ਹੈ। ਭਰਮ, ਸੰਦੇਹ ਭਰਮ, ਜਦੋਂ ਬੰਦਾ ਭਰਮਾਂ ਦੇ ਵਿੱਚ, ਵਹਿਮਾਂ ਦੇ ਵਿੱਚ ਪੈਂਦਾ, ਮਹਾਰਾਜ ਜੀ ਕਹਿੰਦੇ ਫਿਰ ਉਹ ਬੜਿਆਂ ਜਨਮਾਂ ਦੇ ਵਿੱਚ ਭਟਕਦਾ ਹੈ, ਪਰੰਤੂ ਉਹ ਜਿਹੀ ਹੀ ਰਹਿੰਦੀ ਹੈ ਅਤੇ ਆਰਾਮ ਅੰਦਰ ਦਾਖਲ ਨਹੀਂ ਹੁੰਦੀ। ਉਹ ਆਤਮਾ ਉਹੋ ਜਿਹੀ ਰਹਿੰਦੀ ਹੈ, ਫਿਰ ਭਟਕਦੀ ਰਹਿੰਦੀ ਹੈ, ਉਹ ਸੁੱਖ ਦੇ ਅੰਦਰ ਨਹੀਂ ਰਹਿੰਦੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਰੇ।
ਹੇ ਮੇਰੇ ਪਿਆਰੇ ਦੋਸਤ ਅਤੇ ਮਿੱਤਰ ਸਾਧੂਓ, ਵਾਹਿਗੁਰੂ ਦੇ ਨਾਮ ਬਗੈਰ ਹਰ ਚੀਜ਼ ਨਾਸਵੰਤ ਹੈ। ਉਹ ਪਰਮੇਸ਼ਰ ਦੇ ਨਾਮ ਦੇ ਬਗੈਰ ਹਰ ਚੀਜ਼ ਨਾਸਵੰਤ ਹੈ। ਕਈ ਵਾਰ ਤੁਸੀਂ ਸਰਵਣ ਕੀਤਾ, ਜੋ ਦਿਸ ਰਿਹਾ ਹੈ ਇੱਕ ਦਿਨ ਨਹੀਂ ਰਹਿਣਾ। ਜੋ ਦਿਸ ਰਿਹਾ ਹੈ ਇਹ ਇੱਕ ਦਿਨ ਨਹੀਂ ਰਹਿਣਾ। ਜਿਹੜੇ ਘਰ ਪਹਿਲਾਂ ਦਿਸ ਰਹੇ ਸੀ ਆਪਾਂ ਨੂੰ, ਅੱਜ ਉਹ ਨਹੀਂ ਦਿਸ ਰਹੇ। ਉਹ ਢਹਿ ਢੇਰੀ ਕਰਕੇ ਨਵੇਂ ਮਹਿਲ ਬਣਾਏ ਗਏ ਨੇ। ਤੇ ਜਿਹੜਾ ਆਪਣਾ ਗੁਰਦੁਆਰਾ ਸੀ ਇੱਥੇ ਵਾਲੇ, ਇੱਥੇ ਦੀ ਗੱਲ ਕਰ ਲਈ ਆਪਾਂ, ਉਹ ਦਿਸ ਰਿਹਾ ਤੁਹਾਨੂੰ ਕਿਤੇ? ਉਹ ਢਹਿ ਢੇਰੀ ਕਰਕੇ ਆ ਵੱਡੀ ਦਰਬਾਰ ਸਾਹਿਬ ਬਣ ਗਿਆ। ਇਸ ਕਰਕੇ ਹਰ ਚੀਜ਼ ਨਾਸਵੰਤ ਹੈ। ਜਿਹੜੇ ਸਾਡੇ ਦਾਦੇ ਪੜਦਾਦੇ ਸੀ ਉਹ ਆਪਾਂ ਨੂੰ ਦਿਸ ਰਹੇ ਨੇ। ਸਾਡੇ ਕਈਆਂ ਦੇ ਪਿਓ ਚਲੇ ਜਾਂਦੇ ਆ, ਕਈਆਂ ਦੀ ਮਾਂ ਚਲੇ ਜਾਂਦੇ ਆ। ਇਹ ਸਰੀਰ ਨਾਸਵੰਤ ਹੈ। ਇੱਥੇ ਸਰੀਰ ਦੀ ਗੱਲ ਤਾਂ ਛੱਡੀਏ, ਸਭ ਕੁਝ ਨਾਸਵੰਤ ਹੈ, ਕੁਝ ਨਹੀਂ ਰਹਿਣੀ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਫਰਮਾਨ ਕਰਦੇ ਨੇ, ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ। ਸਤ ਸੰਗਤ ਨਾਲ ਜੁੜ ਕੇ ਵਾਹਿਗੁਰੂ ਦਾ ਜਸ ਗਾਇਨ ਕਰਨ ਦੁਆਰਾ ਮੈਂ ਇਹ ਅਮੋਲਕ ਮਨੁੱਖਾ ਜੀਵਨ ਜਿੱਤ ਲਿਆ ਹੈ। ਇਹ ਜਿਹੜਾ ਜੀਵਨ ਆ ਨਾ, ਇਹਨੂੰ ਜਿੱਤਣਾ ਹੈ ਅਸੀਂ। ਜਿੱਤਣਾ ਕਿਵੇਂ ਆ, ਕਾਹਦੇ ਨਾਲ ਜਿੱਤਿਆ ਜਾਏਗਾ? ਸੇਵਾ ਕਰਕੇ, ਸਿਮਰਨ ਕਰਕੇ, ਉਹ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਇਹ ਜੀਵਨ ਦੀ ਬਾਜੀ ਹੈ ਜਿਹੜੀ, ਇਹ ਜਿੱਤੀ ਜਾਣੀ ਆ। ਤ੍ਰੈ ਗੁਣ ਮਾਇਆ ਬ੍ਰਹਮ ਕੇ, ਕੀਨੀ ਕਰੋ ਕਬਨ ਬਿਦ ਤਰੀਆ ਰੇ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਤਿੰਨਾਂ ਲੱਛਣਾਂ ਵਾਲਾ ਸੰਸਾਰ ਸੁਆਮੀ ਨੇ ਸਾਜਿਆ ਹੈ। ਉਹ ਵਾਹਿਗੁਰੂ ਪਰਮੇਸ਼ਰ ਨੇ ਇਹ ਸੰਸਾਰ ਸਾਜਿਆ ਹੈ।
ਦੱਸ ਹੇ ਬੰਦੇ, ਕਿਸ ਤਰੀਕੇ ਨਾਲ ਇਸ ਨੂੰ ਪਾਰ ਕੀਤਾ ਜਾ ਸਕਦਾ? ਕਹਿੰਦੇ ਦੱਸ ਇਹਨੂੰ ਕਿਹੜੇ ਤਰੀਕੇ ਨਾਲ ਪਾਰ ਕੀਤਾ ਜਾ ਸਕਦਾ? ਘੁੰਮਣ ਘੇਰ ਅਗਾਹਾਂ ਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਮਹਾਰਾਜ ਜੀ ਕਹਿੰਦੇ ਘੁੰਮਣ ਘੇਰੀ ਅਥਾਹ ਤੇ ਕਠਨ ਹੈ। ਘੁੰਮਣ ਘੇਰੀ ਦਾ ਮਤਲਬ ਚੁਰਾਸੀ ਲੱਖ ਜੂਨ ਬੰਦਾ ਇਹਦੇ ਵਿੱਚੋਂ ਨਿਕਲ ਕੇ ਆਇਆ, ਸਾਰੀਆਂ ਜੂਨਾਂ ਬੰਦਾ ਭੋਗ ਕੇ ਆਇਆ। ਇਹ ਮਿਲਿਆ ਮਨੁੱਖਾ ਜਨਮ ਕਾਹਦੇ ਵਾਸਤੇ ਆ? ਪਰਮੇਸ਼ਰ ਨੂੰ ਮਿਲਣ ਵਾਸਤੇ ਮਿਲਿਆ, ਨਾਮ ਸਿਮਰਨ ਕਰਨ ਵਾਸਤੇ ਮਿਲਿਆ। ਜੇ ਨਾਮ ਸਿਮਰਨ ਨਾ ਕੀਤਾ ਨਾ, ਪਰਮੇਸ਼ਰ ਦੇ ਨਾਲ ਨਾ ਮਿਲੇ, ਫਿਰ ਇਹ ਦੁਬਾਰਾ ਚੁਰਾਸੀ ਲੱਖ ਜੂਨ ਦੇ ਵਿੱਚ ਪੈਣਾ ਪੈਣਾ ਹੈ। ਮਹਾਰਾਜ ਜੀ ਕਹਿੰਦੇ ਇਸ ਪੌੜੀ ਤੇ ਜੋ ਨਰ ਚੁੱਕੈ ਸੋ ਆਏ ਜਾਏ ਦੁੱਖ ਪਾਏਗਾ। ਬੰਦਾ ਚੁਰਾਸੀ ਪੌੜੀਆਂ ਵਾਲੀ ਇੱਕ ਪੌੜੀ ਆ ਸਮਝ ਲਓ, ਬੰਦਾ ਚੜ੍ਹਦਾ ਚੜ੍ਹਦਾ ਉੱਪਰਲੀ ਪੌੜੀ ਤੇ ਚੜ੍ਹ ਗਿਆ, ਜੇ ਉੱਪਰੋਂ ਤਿਲਕ ਗਿਆ ਨਾ, ਅੱਧ ਤੱਕ ਤਾਂ ਨਹੀਂ ਖੜਦਾ ਹੈ, ਉਹ ਥੱਲੇ ਆ ਕੇ ਗਿਰੇਗਾ। ਜੇ ਗਿਰ ਗਿਆ ਚੁਰਾਸੀ ਵਾਲੀ ਪੌੜੀਆਂ ਤੋਂ, ਪਹਿਲੀ ਗੱਲ ਤਾਂ ਬਚਣਾ ਨਹੀਂ ਹੈਗਾ। ਜੇ ਬਚ ਵੀ ਗਿਆ ਤੇ ਉਹਨੂੰ ਫਿਰ ਦੇਖ ਲਓ ਵੀ ਦੁਬਾਰਾ ਚੜ੍ਹਨ ਵੀ ਸਮਾਂ ਲੱਗਣਾ, ਦੁਬਾਰਾ ਸਟਾਰਟਿੰਗ ਉੱਥੋਂ ਹੀ ਚੜ੍ਹਨੀ ਪੈਂਦੀ ਹੈ, ਪਹਿਲੀ ਪੌੜੀ ਤੋਂ ਜਿੱਥੋਂ ਪਹਿਲਾਂ ਚੜ੍ਹਿਆ ਸੀ। ਇਸੇ ਤਰ੍ਹਾਂ ਅਸੀਂ ਸਿਰੇ ਵਾਲੇ ਡੰਡੇ ਤੇ ਚੜ੍ਹੇ ਹੋਏ ਹਾਂ, ਇਹਦੋਂ ਉੱਪਰ ਡੰਡਾ ਕੋਈ ਨਹੀਂ। ਮਨੁੱਖਾ ਜਨਮ ਤੋਂ ਉੱਪਰ ਵੱਡਾ ਜਨਮ ਹੀ ਨਹੀਂ ਕੋਈ ਹੈ। ਜਿੰਨੀਆਂ ਵੀ ਜੂਨਾਂ ਨੇ, ਇੱਕ ਘੱਟ ਚੁਰਾਸੀ ਲੱਖ ਜੂਨ, ਸਾਰੀਆਂ ਜੂਨਾਂ ਤੋਂ ਜੂਨਾਂ ਦਾ ਪ੍ਰਧਾਨ ਬੰਦੇ ਨੂੰ ਬਣਾਇਆ ਖੁਦ ਸਤਨਾਮ। ਇਹਦੀ ਜ਼ਿੰਮੇਵਾਰੀ ਹੈ ਨਾ, ਜੇ ਇਹ ਬੰਦੇ ਨੂੰ ਪ੍ਰਧਾਨ ਬਣਾਇਆ, ਇਹਦੀ ਜ਼ਿੰਮੇਵਾਰੀ ਆ। ਇਹਦੀ ਇਹਦੀ ਜ਼ਿੰਮੇਵਾਰੀ ਕੀ ਆ? ਤੇ ਇਹਨੇ ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨੀ ਆ ਤੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲਣਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਮਿਲਣਾ ਹੈ। ਇਹ ਆ। ਤਾਂ ਗੁਰਮੁਖ ਪਿਆਰਿਓ, ਇਹ ਜ਼ਿੰਮੇਵਾਰੀ ਹੁੰਦੀ ਹੈ, ਇਹ ਆਪਣੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਹੈ ਵੀ ਪਰਮੇਸ਼ਰ ਨੂੰ ਮਿਲਣਾ। ਸਾਨੂੰ ਇਕੱਲੇ ਇਕੱਲੇ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਇਹ ਮਨੁੱਖਾ ਜਨਮ ਦੇ ਕੇ ਚੁਰਾਸੀ ਲੱਖ ਜੂਨ ਦਾ ਪ੍ਰਧਾਨ ਬਣਾਇਆ। ਇਹੀ ਹੈ ਜਿਹੜਾ ਆਪਣੀ ਮਰਜ਼ੀ ਦੇ ਨਾਲ ਖਾ ਸਕਦਾ, ਆਪਣੀ ਮਰਜ਼ੀ ਦੇ ਨਾਲ ਪੀ ਸਕਦਾ, ਆਪਣੀ ਮਰਜ਼ੀ ਦੇ ਨਾਲ ਉੱਠ ਬੈਠ ਸਕਦਾ।
ਤਾਂ ਗੁਰਮੁਖ ਪਿਆਰਿਓ, ਕੁੱਤੇ ਬਿੱਲੇ ਰੱਖੇ ਹੋਏ ਆ ਘਰਾਂ 'ਚ, ਪਸ਼ੂ ਰੱਖੇ ਹੋਏ ਆ, ਆਪਣੀ ਮਰਜ਼ੀ ਦੇ ਨਾਲ ਪਸ਼ੂ ਪੱਠੇ ਨਹੀਂ ਖਾ ਸਕਦਾ, ਆਪਣੀ ਮਰਜ਼ੀ ਦੇ ਨਾਲ ਪਸ਼ੂ ਪਾਣੀ ਨਹੀਂ ਪੀ ਸਕਦਾ। ਤੇ ਜੇ ਉਹਨਾਂ ਨੂੰ ਆਪਾਂ ਦਵਾਂਗੇ ਨਾ, ਤਦ ਹੀ ਪੀਣਗੇ। ਆਖੋ ਸਤਨਾਮ। ਜੇ ਕਿਤੇ ਆਪਣੀ ਮਰਜ਼ੀ ਨਾਲ ਪਸ਼ੂ ਪੱਠੇ ਖਾਣ ਲੱਗ ਜੇ ਖੁੱਲ੍ਹ ਕੇ, ਡੰਡੇ ਮਾਰ ਮਾਰ ਕੇ ਉਹਦਾ ਬੁਰਾ ਹਾਲ ਕਰ ਦਿੰਦੇ ਆ। ਕੋਈ ਬਛਰੂ, ਕੋਈ ਕਟਰੂ ਆਪਣੀ ਮਰਜ਼ੀ ਦੇ ਨਾਲ ਖੁੱਲ੍ਹ ਕੇ ਉਹ ਦੁੱਧ ਪੀਣ ਲੱਗ ਜੇ, ਚੁੰਘਣ ਲੱਗ ਜੇ, ਉਹਨੂੰ ਕੁੱਟਦੇ ਆ, ਮਾਰਦੇ ਆ। ਤਾਂ ਗੁਰਮੁਖ ਪਿਆਰੇ, ਇਹ ਮਨੁੱਖਾ ਜਨਮ ਜਿਹੜਾ ਇਹ ਪ੍ਰਧਾਨ ਆ ਚੁਰਾਸੀ ਲੱਖ ਜੂਨ ਦਾ, ਇਹਦੀ ਜ਼ਿੰਮੇਵਾਰੀ ਆ ਉਹ ਪਰਮੇਸ਼ਰ ਦਾ ਨਾਮ ਜਪਣਾ, ਸੰਗਤ ਕਰਨਾ, ਭਜਨ ਬੰਦਗੀ ਕਰਨੀ, ਸੇਵਾ ਕਰਨੀ। ਹੁਣ ਜਿਵੇਂ ਆਪਣਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣਾਏ ਨੇ ਆਪਣੇ ਤਜਿੰਦਰ ਸਿੰਘ ਜੀ, ਇਹਨਾਂ ਦੀ ਜ਼ਿੰਮੇਵਾਰੀ ਪਤਾ ਕਿੱਡੀ ਆ? ਬਹੁਤ ਵੱਡੀ ਜ਼ਿੰਮੇਵਾਰੀ ਆ। ਇਹਨਾਂ ਨੇ ਹਰ ਚੀਜ਼ ਦਾ ਖਿਆਲ ਰੱਖਣਾ। ਕੋਈ ਬੰਦਾ ਬਾਹਰੋਂ ਆਉਂਦਾ, ਕੋਈ ਅਲੱਗ ਦਾ ਬੁਲਾਓ ਜੀ ਪ੍ਰਧਾਨ ਨੂੰ ਜਾਂ ਬਾਬਾ ਜੀ ਨੂੰ ਜਾਂ ਪ੍ਰਧਾਨ ਨੂੰ, ਤੀਜੇ ਦਾ ਬੰਦੇ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਹਰ ਚੀਜ਼ ਦੀ ਜ਼ਿੰਮੇਵਾਰੀ ਹੁੰਦੀ ਆ ਇਹਨਾਂ ਦੀ ਵੀ, ਮੰਨ ਲਓ ਵੀ ਮੇਰੀ ਵੀ। ਇੱਥੇ ਕੋਈ ਵੀ ਘਟੀ ਵਧੀ ਆ, ਅਗਲਾ ਕਹਿੰਦਾ ਬੁਲਾਓ ਭਾਈ ਬਾਬਾ ਜੀ ਨੂੰ, ਪ੍ਰਧਾਨ ਨੂੰ ਬੁਲਾਓ ਬਈ। ਇਹ ਹਰ ਚੀਜ਼ ਦੀ ਜ਼ਿੰਮੇਵਾਰੀ ਆ। ਘਰਾਂ ਦੀਆਂ ਨੇ ਜਿਹੜੀਆਂ ਸਾਡੀਆਂ, ਉਹ ਵੀ ਜਿਹੜਾ ਘਰਾਂ ਦੇ ਵਿੱਚ ਮੇਨ ਬੰਦਾ ਮੁੱਖ ਹੁੰਦਾ, ਵੈਸੇ ਤਾਂ ਘਰਾਂ ਦੇ ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਆ, ਪਰ ਇੱਕ ਮੇਨ ਹੁੰਦਾ ਲਾਣੇਦਾਰ ਘਰ 'ਚ, ਹਰ ਦੀ ਇੱਕ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਇਸ ਕਰਕੇ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ। ਉਹਨਾਂ ਨੇ ਸਾਨੂੰ ਸੰਸਾਰ ਦੇ ਵਿੱਚ ਭੇਜਿਆ, ਭੇਜਿਆ ਸਾਨੂੰ ਪਰਮੇਸ਼ਰ ਦਾ ਨਾਮ ਜਪਣ ਵਾਸਤੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਬੜੇ ਲੰਮੇ ਸਮੇਂ ਬਾਅਦ ਇਹ ਮਨੁੱਖਾ ਜਨਮ ਮਿਲਿਆ। ਕਾਹਦੇ ਵਾਸਤੇ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ। ਇਹ ਵਾਰੀ ਆ ਸਾਨੂੰ ਪਰਮੇਸ਼ਰ ਦੀ ਮਿਲਣ ਦੀ, ਪਰ ਸਾਨੂੰ ਪਤਾ ਹੀ ਨਹੀਂ ਵੀ ਮਿਲਣਾ ਕਿਵੇਂ ਆ। ਸਾਨੂੰ ਕੋਈ ਢੰਗ ਤਰੀਕਾ ਹੀ ਨਹੀਂ ਪਤਾ ਵੀ ਕਿਵੇਂ ਮਿਲਣੇ ਆ। ਜਦੋਂ ਕੋਈ ਢੰਗ ਤਰੀਕਾ ਦੱਸਦੇ ਆ, ਉਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਰਾਜੀ ਨਹੀਂ ਹਾਂ, ਉੱਠ ਕੇ ਆਪਣਾ ਘਰਾਂ ਨੂੰ ਚਲੇ ਜਾਂਦੇ ਆ। ਫਿਰ ਕਿਵੇਂ ਪਤਾ ਲੱਗੇਗਾ, ਕਿਵੇਂ ਗਿਆਨ ਪ੍ਰਾਪਤ ਹੋਏਗਾ? ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਜਿਹੜੇ ਕੰਮ ਤੂੰ ਕਰਦਾ ਫਿਰਦਾ ਨਾ ਦਿਨ ਰਾਤ, ਇਹ ਕਿਤੇ ਵੀ ਕੰਮ ਨਹੀਂ ਆਉਣ ਵਾਲੇ। ਆਖੋ ਸਤਨਾਮ। ਭਾਵ ਕਿ ਇਹਨਾਂ ਦਾ ਇਹ ਵੀ ਕੰਮ ਕਰਨੇ ਨਹੀਂ ਹਨ, ਕਰਨੇ ਨੇ, ਧੀਆਂ ਪੁੱਤਰ ਪਾਲਣੇ ਨੇ, ਵਧੀਆ ਰਿਹਾਇਸ਼ਾਂ ਬਣਾਉਣੀਆਂ ਨੇ, ਵਧੀਆ ਜੀਵਨ ਬਤੀਤ ਕਰਨਾ, ਵਧੀਆ ਕੱਪੜੇ ਪਹਿਨਣੇ, ਖਾਣਾ ਪੀਣਾ ਸਭ ਕੁਝ ਕਰਨਾ, ਪਰ ਜਿਹੜਾ ਕੰਮ ਕਰਨ ਵਾਸਤੇ ਆਏ ਨਾ, ਉਹ ਉਹ ਸਭ ਤੋਂ ਮੁੱਖ ਆ।
ਤਾਂ ਗੁਰਮੁਖ ਪਿਆਰਿਓ, ਕਰਨ ਵਾਸਤੇ ਅਸੀਂ ਕੀ ਆਏ ਆ? ਸੇਵਾ ਤੇ ਸਿਮਰਨ। ਉਸ ਪਰਮੇਸ਼ਰ ਨੂੰ ਮਿਲਣ ਵਾਸਤੇ ਅਸੀਂ ਸੰਸਾਰ ਦੇ ਉੱਤੇ ਆਏ ਆ। ਅਵਰ ਕਾਜ ਤੇਰੇ ਕਿਤ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਮਿਲ ਕੇ ਤੇ ਕੇਵਲ ਉਹ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ। ਆਖੋ ਸਤਨਾਮ। ਆ ਕਰਨ ਵਾਸਤੇ ਆਇਆ। ਰਹੋ ਵਿਚਾਰ। ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹੋ ਜਾਣਾ ਰੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਲਗਾਤਾਰ ਢੂੰਡ, ਭਾਲ ਅਤੇ ਵਿਚਾਰ ਕਰਨ ਦੁਆਰਾ ਨਾਨਕ ਨੇ ਇਹ ਅਸਲੀਅਤ ਅਨੁਭਵ ਕੀਤੀ ਆ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤਿਆਨਾ ਰੇ। ਅਮੋਲਕ ਨਾਮ ਦੇ ਖਜ਼ਾਨੇ ਦਾ ਆਰਾਧਨ ਕਰਨ ਦੁਆਰਾ ਦਿਲ ਹੀਰਾ ਪਤੀਜ ਜਾਂਦਾ ਹੈ। ਉਹ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਦਾ ਖਜ਼ਾਨਾ ਬੜਾ ਅਮੋਲਕ ਹੈ। ਔਰ ਸਿਮਰਨ ਕਰਨ ਦੁਆਰਾ ਦਿਲ ਆ ਨਾ ਜਿਹੜਾ, ਇਹ ਹੀਰਾ ਬਣ ਜਾਂਦਾ ਹੈ। ਆਸਾ ਮਹੱਲਾ ਪੰਜਵਾਂ ਦੁਪਦੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਆਸਾ ਰਾਗ ਦੇ ਵਿੱਚ ਫਰਮਾਨ ਕਰਦੇ ਹਨ, ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਾਂ ਦੀ ਮਿਹਰ ਸਦਕਾ ਸੁਆਮੀ ਮੇਰੇ ਚਿੱਤ ਅੰਦਰ ਟਿਕ ਗਿਆ ਹੈ ਅਤੇ ਜਿਹੜਾ ਕੁਝ ਮੈਂ ਮੰਗਦਾ ਹਾਂ ਉਹੀ ਮੈਨੂੰ ਮਿਲ ਜਾਂਦਾ ਹੈ। ਆਖੋ ਸਤਨਾਮ। ਅਸੀਂ ਵਾਹਿਗੁਰੂ ਪਰਮੇਸ਼ਰ ਨੂੰ ਅੰਦਰ ਟਿਕਾਉਂਦੇ ਨਹੀਂ ਹਾਂ, ਅੰਦਰ ਵਸਾਉਂਦੇ ਨਹੀਂ ਹਾਂ, ਇਸੇ ਕਰਕੇ ਸਾਨੂੰ ਮਿਲਦਾ ਨਹੀਂ ਹੈ। ਆਖੋ ਸਤਨਾਮ। ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਨੂੰ ਆਪਣੇ ਹਿਰਦੇ ਅੰਦਰ ਵਸਾ ਲਿਆ, ਤਾਂ ਗੁਰਮੁਖ ਪਿਆਰਿਓ, ਉਹ ਫਿਰ ਜੋ ਮੰਗਦੇ ਨੇ ਨਾ, ਉਹਨਾਂ ਨੂੰ ਉਹੀ ਮਿਲਦਾ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਜਿਹੜਾ ਕੁਝ ਮੈਂ ਮੰਗਦਾ ਹਾਂ ਉਹੀ ਮੈਨੂੰ ਮਿਲ ਜਾਂਦਾ ਹੈ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਬੌਰ ਨਾ ਕਬਹੂ ਧਾਵੋ ਰੇ। ਮਹਾਰਾਜ ਜੀ ਕਹਿੰਦੇ, ਨਾਮ ਦੀ ਪ੍ਰੀਤ ਨਾਲ ਇਹ ਮਨੁਆ ਰੱਜ ਗਿਆ ਹੈ ਅਤੇ ਮੁੜ ਹੋਰ ਕਿਧਰੇ ਨਹੀਂ ਜਾਂਦਾ। ਆਖੋ ਸਤਨਾਮ। ਜਦੋਂ ਇਹ ਮਨ ਰੱਜ ਜਾਂਦਾ ਨਾ, ਰੱਜਦਾ ਕਾਹਦੇ ਨਾਲ ਆ ਮਨ? ਇਹ ਆਤਮਾ ਰੱਜਦਾ ਕਾਹਦੇ ਨਾਲ ਆ? ਰੋਟੀਆਂ ਨਾਲ ਥੋੜ੍ਹਾ ਰੱਜਦਾ, ਚਾਹ ਪਾਣੀ ਦੁੱਧ ਦੇ ਨਾਲ ਥੋੜ੍ਹਾ ਰੱਜਣਾ। ਇਹ ਆਤਮਾ ਜਿਹੜੀ ਰੱਜਦੀ ਕਾਹਦੇ ਨਾਲ ਹੈ? ਇਹ ਰੱਜਦੀ ਆ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ। ਆਖੋ ਸਤਨਾਮ। ਸਰੀਰ ਦੀ ਖੁਰਾਕ ਭੋਜਨ ਆ ਤੇ ਆਤਮਾ ਦੀ ਖੁਰਾਕ ਨਾਮ ਹੈ। ਨਾਮ ਦੇ ਨਾਲ ਸਾਡੀ ਆਤਮਾ ਰੱਜਦੀ ਹੈ। ਸਰੀਰ ਦਾ ਅਸੀਂ ਬੜਾ ਖਿਆਲ ਰੱਖਦੇ ਹਾਂ ਵੀ ਸਵੇਰੇ ਵੀ ਪ੍ਰਸ਼ਾਦਾ ਛਕਣਾ ਬਈ, ਦੁਪਹਿਰੇ ਵੀ ਪ੍ਰਸ਼ਾਦਾ ਛਕਣਾ ਤੇ ਸ਼ਾਮ ਨੂੰ ਵੀ ਛਕਣਾ, ਤੇ ਬੜਾ ਫਿਕਰ ਰੱਖਦਾ ਹੈ, ਬੜਾ ਖਿਆਲ ਰੱਖਦਾ ਹੈ। ਘੜੀ ਕਨੀ ਦੇਖਦਾ ਵੀ ਅਗਲਾ ਕਹਿੰਦਾ ਟਾਈਮ ਜਿਹਾ ਹੋ ਗਿਆ ਕਿ ਨਹੀਂ ਰੋਟੀ ਦਾ। ਚਾਹ ਪੀਣ ਦਾ ਬੜਾ ਖਿਆਲ ਰੱਖਦਾ, ਆਪਣੇ ਸਰੀਰ ਨੂੰ ਰਜਾਉਣ ਵਾਸਤੇ ਬੜਾ ਖਿਆਲ ਰੱਖਦਾ। ਤੇ ਜਿਹੜੀ ਆਤਮਾ ਉਹ ਭੁੱਖੀ ਤੁਰੀ ਫਿਰਦੀ, ਆਖੋ ਸਤਨਾਮ। ਜਿਹੜਾ ਬੰਦਾ ਭੁੱਖਾ ਰਹੇ ਨਾ, ਸਰੀਰ ਨੂੰ ਕੁਝ ਨਾ ਦੇਵੇ, ਖੁਰਾਕ ਨਾ ਦੇਵੇ, ਉਹਦਾ ਸਰੀਰ ਕੰਮ ਕਰਨਾ ਛੱਡ ਜਾਂਦਾ, ਕੰਮ ਨਹੀਂ ਕਰਦਾ। ਤੇ ਜਿਹੜੀ ਆਤਮਾ ਨੂੰ, ਰੂਹ ਨੂੰ ਨਾਮ ਦੀ ਖੁਰਾਕ ਨਾ ਮਿਲੇ ਤੇ ਆਤਮਾ ਸਾਡੀ ਡਾਊਨ ਹੋ ਜਾਂਦੀ। ਆਖੋ ਸਤਨਾਮ। ਇਸੇ ਕਰਕੇ ਇਹ ਚੰਗਿਆਈਆਂ ਫੜਨੋਂ ਹਟ ਜਾਂਦੀ ਆ, ਇਸੇ ਕਰਕੇ ਇਹ ਡਾਊਨ ਹੋ ਜਾਂਦੀ ਆ, ਇਸੇ ਕਰਕੇ ਨਾਮ ਦਾ ਗਿਆਨ ਨਹੀਂ ਰਹਿੰਦਾ ਤੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਲੰਘ ਜਾਂਦੀ ਆ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਈ ਇਕੱਲਾ ਮੱਥਾ ਟੇਕਣ ਵਾਸਤੇ ਨਹੀਂ ਹਨ। ਇਕੱਲਾ ਇਹ ਨਹੀਂ ਵੀ ਭੋਗ ਘਰੇ ਲੈ ਜਾਓ ਜੀ, ਬਸ ਮੁੰਡੇ ਦਾ ਵਿਆਹ ਆ ਗਿਆ ਪਾਠ ਕਰਾ ਲਓ, ਇਕੱਲਾ ਇਹੀ ਨਹੀਂ ਹੈ। ਗੁਰੂ ਦੀ ਬਾਣੀ ਨੂੰ ਅਸੀਂ ਨੇ ਪੜ੍ਹਨਾ ਹੈ, ਜੇ ਨਹੀਂ ਪੜ੍ਹਨਾ ਉਹਦਾ ਤਾਂ ਸੁਣ ਸਕਦੇ ਹਾਂ। ਜੋ ਗੁਰੂ ਕਹਿੰਦੇ ਨੇ ਨਾ, ਉਹਨੂੰ ਮੰਨਾਂਗੇ ਤਾਂ ਗੱਲ ਬਣਨੀ। ਆਖੋ ਸਤਨਾਮ। ਤਾਂ ਬਣਨੀ ਹੈ, ਮੱਥਾ ਟੇਕਣ ਦੇ ਨਾਲ ਨਹੀਂ ਇਕੱਲੀ ਗੱਲ ਬਣਨੀ।
ਤਾਂ ਗੁਰਮੁਖ ਪਿਆਰਿਓ, ਇਹ ਸਾਨੂੰ ਖਜ਼ਾਨਾ ਬਹੁਤ ਵੱਡਾ ਦਿੱਤਾ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਿਆ ਨਿਧਾਨਾ। ਸਾਡੇ ਪਿਓ ਦਾਦੇ ਸਾਨੂੰ ਖਜ਼ਾਨਾ ਦੇ ਗਏ, ਉਹਦੇ ਵਿੱਚ ਹੀਰੇ ਜਵਾਹਰ ਬਹੁਤ ਕੁਝ ਪਿਆ, ਤੇ ਉਹਨੂੰ ਜੇ ਆਪਾਂ ਕੱਪੜਾ ਪਾ ਕੇ ਰੱਖਦੀ, ਇਹਦੀ ਖੋਲ੍ਹਣਾ ਨਹੀਂ ਹੈ ਬਈ, ਦੇਖਣਾ ਨਹੀਂ ਹੈ। ਤਾਤੇ ਗੁਰਮੁਖ ਪਿਆਰਿਓ, ਉਹਦਾ ਫਿਰ ਫਾਇਦਾ ਕੀ ਆ? ਕੰਗਾਲ ਹੀ ਰਹਿਣਾ ਨਾ ਬੰਦੇ ਨੇ। ਇਸੇ ਤਰ੍ਹਾਂ ਸਾਨੂੰ ਜਿਹੜਾ ਖਜ਼ਾਨਾ ਦੇ ਕੇ ਨੇ, ਆਹ ਉਹ ਖਜ਼ਾਨਾ ਕਿਹੜਾ ਆ? ਗੁਰਬਾਣੀ ਰੂਪੀ ਖਜ਼ਾਨਾ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਦਿੱਤਾ, ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਨਾਮ ਗੁਰਬਾਣੀ ਦਾ ਜਿਹੜਾ ਖਜ਼ਾਨਾ, ਇਹ ਕਦੇ ਖੋਲ੍ਹ ਕੇ ਦੇਖੇ ਨਹੀਂ, ਭਾਵ ਕਿ ਕਦੇ ਪੜ੍ਹ ਕੇ ਦੇਖੇ ਨਹੀਂ, ਕਦੇ ਵਿਚਾਰ ਕਰਕੇ ਦੇਖੀ ਨਹੀਂ ਹੈ। ਆ ਜੋ ਆਪਾਂ ਬੋਲ ਰਹੇ ਹਾਂ ਨਾ, ਇਹ ਗੁਰਬਾਣੀ ਦੇ ਵਿੱਚ ਹੀ ਹੈ ਸਭ ਕੁਛ, ਗੁਰਬਾਣੀ ਤੋਂ ਬਾਹਰ ਨਹੀਂ ਕੋਈ ਬੋਲ ਰਿਹਾ। ਹਾਂ, ਕੋਈ ਪ੍ਰਮਾਣ ਹੁੰਦਾ ਤੇ ਉਹ ਪ੍ਰਮਾਣ ਦਿੱਤਾ ਜਾਂਦਾ। ਪ੍ਰਮਾਣ ਤਾਂ ਕੁੱਤਿਆਂ ਦਾ ਵੀ ਦਿੱਤਾ ਜਾਂਦਾ, ਬਿੱਲਿਆਂ ਦਾ ਵੀ ਦਿੱਤਾ ਜਾਂਦਾ, ਦਰਖਤਾਂ ਦਾ ਵੀ ਦਿੱਤਾ ਜਾਂਦਾ, ਹਵਾ ਦਾ ਵੀ ਦਿੱਤਾ ਜਾਂਦਾ, ਪਾਣੀ ਦਾ ਵੀ ਦਿੱਤਾ ਜਾਂਦਾ। ਤੇ ਜੋ ਗੁਰਬਾਣੀ ਹੈ ਨਾ, ਆਪਾਂ ਪੜ੍ਹ ਰਹੇ ਹਾਂ, ਇੱਕ ਪੰਕਤੀ ਗੁਰਬਾਣੀ ਦੀ ਪੜ੍ਹਦੇ ਹਾਂ ਤੇ ਉਹਦੀ ਫਿਰ ਆਪਾਂ ਅਰਥ ਕਰਦੇ ਹਾਂ, ਵਿਚਾਰ ਕਰਦੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਅਮੋਲਕ ਖਜ਼ਾਨਾ ਨਾਮ ਦਾ ਦਿੱਤਾ ਤੇ ਇਹਨੂੰ ਦਿਲ ਦੇ ਨਾਲ ਲਾ ਕੇ ਰੱਖੀਏ, ਸਾਂਭ ਕੇ ਰੱਖੀਏ ਤੇ ਗੁਰਮੁਖ ਪਿਆਰਿਓ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪੀਏ। ਹੁਣ ਜਿਹੜੇ ਆਪਣੇ ਘਰਾਂ ਦੇ ਵਿੱਚ ਗਹਿਣੇ ਪਏ ਨੇ ਸੋਨੇ ਦੇ, ਹਾਰ ਵੀ ਪਏ ਨੇ, ਕਾਂਟੇ ਵੀ ਪਏ ਨੇ, ਸਾਂਪਾਂ ਵੀ ਪਏ ਨੇ, ਛੱਲੇ ਵੀ ਪਏ ਨੇ, ਸਭ ਕੁਝ ਪਿਆ। ਕੋਈ ਇਹਨਾਂ ਨੂੰ ਦਿਖਾਉਂਦਾ ਕੋਈ ਬਾਹਰ ਵੀ ਆ ਇੰਨਾ ਕੁਝ ਪਿਆ ਜੀ ਸਾਡੇ ਕੋਲ? ਉਹ ਲੁਕੋ ਕੇ ਰੱਖੇ ਹੋਏ ਨੇ, ਅੰਦਰ ਰੱਖੇ ਹੋਏ ਨੇ। ਕਈ ਤਾਂ ਵਿਚਾਰੇ ਹੁਣ ਉਹਨਾਂ ਨੂੰ ਪਾਉਂਦੇ ਵੀ ਨਹੀਂ ਕਿਤੇ, ਉਹ ਇਹਨਾਂ ਲਟੇਰੇ ਲੁੱਟ ਲੈਣ ਬਾਹਰ ਅੰਦਰ ਹੁੰਦੇ ਨੇ। ਕਈ ਵਾਰ ਇੱਕਣੀ ਲੋਕ ਡਰਦੇ ਮਾਰੇ ਅੰਦਰ ਰੱਖ ਲੈਂਦੇ ਨੇ। ਉਹ ਸਾਡੇ ਗਹਿਣੇ ਨੇ। ਕਈ ਵਾਰ ਗਹਿਣੇ ਔਖੇ ਵੇਲੇ ਕੰਮ ਆ ਜਾਂਦੇ ਨੇ। ਤੇ ਨਾਮ ਆ ਨਾ ਜਿਹੜਾ, ਇਹ ਵੀ ਸਾਡਾ ਗਹਿਣਾ ਹੈ, ਇਹ ਇੱਥੇ ਵੀ ਕੰਮ ਆਉਂਦਾ ਤੇ ਜਦੋਂ ਆ ਸੰਸਾਰ ਤੋਂ ਜਾਂਦੇ ਹਾਂ ਤੇ ਉਦੋਂ ਵੀ ਫਿਰ ਇਹ ਨਾਮ ਕੰਮ ਆਉਂਦਾ। ਆਓ ਬਾਕੀ ਕਰਾਂਗੇ ਵਿਚਾਰਾਂ ਕੱਲ੍ਹ ਨੂੰ, ਸਮਾਂ ਇਜਾਜ਼ਤ ਨਹੀਂ ਦਿੰਦਾ। ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ, ਸੇਵਾ ਕਰਦੇ ਹਾਂ, ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸ਼ੁੱਧ ਸਪਸ਼ਟ ਗੁਰਬਾਣੀ ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਸ਼ਲੋਕ ਪੜ੍ਹੀਏ, ਫਿਰ ਅਰਦਾਸ, ਹੁਕਮਨਾਮਾ ਸਾਹਿਬ, ਕੜਾਹ ਪ੍ਰਸਾਦ ਦੀਆਂ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਕਾਰੋ ਵਿਹਾਰ ਕਰਨੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ।